PGI ਦੇ ਵਿੱਚ ਮਰੀਜ਼ਾਂ ਦਾ ਇਲਾਜ ਕਰਦਾ ਬਾਰ੍ਹਵੀਂ ਪਾਸ ਡਾਕਟਰ ਫੜਿਆ ਗਿਆ ਹੈ, ਜੋ ਕਿ ਨਕਲੀ ਨਿਕਲਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਬਾਰ੍ਹਵੀਂ ਪਾਸ ਨੌਜਵਾਨ ਆਪਣੇ ਐਮਬੀਬੀਐਸ ਕਰ ਰਹੇ ਦੋਸਤ ਦੀ ਥਾਂ ਤੇ ਮਰੀਜ਼ਾਂ ਦਾ ਇਲਾਜ ਕਰਨ ਦੇ ਲਈ ਆਉਂਦਾ ਹੈ, ਜਿਸ ਨੂੰ ਉੱਥੇ ਮੌਜੂਦ ਸਿਕਿਉਰਿਟੀ ਗਾਰਡਸ ਦੇ ਵੱਲੋਂ ਫੜ ਲਿਆ ਗਿਆ ਹੈ। ਇਹ ਮਾਮਲਾ rohtak PGI ਤੋਂ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਜਦੋਂ ਸੀਨੀਅਰ ਡਾਕਟਰ ਨੂੰ ਸ਼ੱਕ ਹੋਇਆ ਤਾਂ ਉਸਨੇ ਉਸ ਤੋਂ ਪੁੱਛਗਿੱਛ ਕੀਤੀ ਅਤੇ ਉਸ ਦਾ ਪਛਾਣ ਪੱਤਰ ਚੈੱਕ ਕੀਤਾ ਤਾਂ ਪਤਾ ਲੱਗਾ ਕਿ ਉਸਨੇ ਧੋਖਾਧੜੀ ਕੀਤੀ ਹੈ। ਦੋਸ਼ੀ ਨੂੰ PGI ਪੁਲਿਸ ਸਟੇਸ਼ਨ ਦੇ ਹਵਾਲੇ ਕਰ ਦਿੱਤਾ ਗਿਆ ਹੈ। PGI ਪ੍ਰਸ਼ਾਸਨ ਦੀ ਸ਼ਿਕਾਇਤ ਤੇ ਪੁਲਿਸ ਨੇ ਦੋਸ਼ੀ ਅਤੇ ਉਸਦੇ ਇੰਟਰਨ ਦੋਸਤ ਦੇ ਵਿਰੁੱਧ ਮਾਮਲਾ ਦਰਜ ਕਰ ਲਿਆ। PGI ਦੇ ਵਿੱਚ ਇਲਾਜ ਦੇ ਲਈ ਆਏ ਇੱਕ ਵਿਅਕਤੀ ਨੇ ਓਪੀਡੀ ਦੇ ਵਿੱਚ ਇਸ ਨੌਜਵਾਨ ਨੂੰ ਪਛਾਣ ਲਿਆ ਅਤੇ ਸੀਨੀਅਰ ਡਾਕਟਰ ਨੂੰ ਦੱਸਿਆ ਕਿ ਸਾਡੇ ਪਿੰਡ ਦਾ ਇਹ ਮੁੰਡਾ ਇੱਥੇ ਡਾਕਟਰ ਹੈ। ਇਸ ਤੇ ਸੀਨੀਅਰ ਨੇ ਸਬੰਧਤ ਡਾਕਟਰ ਨੂੰ ਫੋਨ ਕੀਤਾ। ਜਦੋਂ ਉਸ ਤੋਂ ਉਸ ਦਾ ਨਾਮ, ਪਤਾ ਤੇ ਪਛਾਣ ਪੱਤਰ ਪੁੱਛਿਆ ਗਿਆ ਤਾਂ ਦੋਸ਼ੀ ਨੇ ਆਪਣੇ ਮੋਬਾਈਲ ਫੋਨ ਤੇ ਐਪਰਨ ਪਹਿਨੀ ਹੋਈ ਆਪਣੀ ਫੋਟੋ ਦਿਖਾਈ ਅਤੇ ਸੀਨੀਅਰ ਡਾਕਟਰ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਦੋਸ਼ੀ ਸੀਨੀਅਰ ਡਾਕਟਰ ਦੇ ਸਵਾਲਾਂ ਦੇ ਵਿੱਚ ਫਸ ਗਿਆ। ਪੁੱਛਗਿੱਛ ਦੇ ਦੌਰਾਨ ਦੋਸ਼ੀ ਨੇ ਦੱਸਿਆ ਕਿ ਉਸਨੇ ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਮਰੀਜ਼ ਦੇਖਭਾਲ ਸਹਾਇਕ ਦੇ ਵਿੱਚ ਡਿਪਲੋਮਾ ਕੀਤਾ ਹੈ। ਉਸ ਦਾ ਦੋਸਤ ਜੋ ਵਿਦੇਸ਼ ਦੇ ਵਿੱਚ ਪੜ੍ਹਿਆ ਸੀ, ਉਸ ਦੀ ਜਗ੍ਹਾ ਡਿਊਟੀ ਕਰਨ ਆਇਆ ਸੀ, ਉਹ ਉੱਥੇ ਇੱਕ ਇੰਟਰਨ ਹੈ। ਦੱਸ ਦਈਏ ਕਿ ਇਸ ਤੋਂ ਬਾਅਦ ਦੋਸ਼ੀ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। PGI ਦੇ ਵਿੱਚ ਮਰੀਜ਼ਾਂ ਦਾ ਇਲਾਜ ਕਰਦਾ ਬਾਰ੍ਹਵੀਂ ਪਾਸ ਡਾਕਟਰ ਫੜਿਆ ਗਿਆ ਹੈ, ਜੋ ਕਿ ਨਕਲੀ ਨਿਕਲਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਬਾਰ੍ਹਵੀਂ ਪਾਸ ਨੌਜਵਾਨ ਆਪਣੇ ਐਮਬੀਬੀਐਸ ਕਰ ਰਹੇ ਦੋਸਤ ਦੀ ਥਾਂ ਤੇ ਮਰੀਜ਼ਾਂ ਦਾ ਇਲਾਜ ਕਰਨ ਦੇ ਲਈ ਆਉਂਦਾ ਹੈ, ਜਿਸ ਨੂੰ ਉੱਥੇ ਮੌਜੂਦ ਸਿਕਿਉਰਿਟੀ ਗਾਰਡਸ ਦੇ ਵੱਲੋਂ ਫੜ ਲਿਆ ਗਿਆ। ਇਹ ਮਾਮਲਾ rohtak PGI ਤੋਂ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਜਦੋਂ ਸੀਨੀਅਰ ਡਾਕਟਰ ਨੂੰ ਸ਼ੱਕ ਹੋਇਆ ਤਾਂ ਉਸਨੇ ਉਸ ਤੋਂ ਪੁੱਛਗਿੱਛ ਕੀਤੀ ਅਤੇ ਉਸ ਦਾ ਪਛਾਣ ਪੱਤਰ ਚੈੱਕ ਕੀਤਾ ਤਾਂ ਪਤਾ ਲੱਗਾ ਕਿ ਉਸਨੇ ਧੋਖਾਧੜੀ ਕੀਤੀ ਹੈ। ਦੋਸ਼ੀ ਨੂੰ PGI ਪੁਲਿਸ ਸਟੇਸ਼ਨ ਦੇ ਹਵਾਲੇ ਕਰ ਦਿੱਤਾ ਗਿਆ ਹੈ। PGI ਪ੍ਰਸ਼ਾਸਨ ਦੀ ਸ਼ਿਕਾਇਤ ਤੇ ਪੁਲਿਸ ਨੇ ਦੋਸ਼ੀ ਅਤੇ ਉਸਦੇ ਇੰਟਰਨ ਦੋਸਤ ਦੇ ਵਿਰੁੱਧ ਮਾਮਲਾ ਦਰਜ ਕਰ ਲਿਆ। PGI ਦੇ ਵਿੱਚ ਇਲਾਜ ਦੇ ਲਈ ਆਏ ਇੱਕ ਵਿਅਕਤੀ ਨੇ ਓਪੀਡੀ ਦੇ ਵਿੱਚ ਇਸ ਨੌਜਵਾਨ ਨੂੰ ਪਛਾਣ ਲਿਆ ਅਤੇ ਸੀਨੀਅਰ ਡਾਕਟਰ ਨੂੰ ਦੱਸਿਆ ਕਿ ਸਾਡੇ ਪਿੰਡ ਦਾ ਇਹ ਮੁੰਡਾ ਇੱਥੇ ਡਾਕਟਰ ਹੈ। ਇਸ ਤੇ ਸੀਨੀਅਰ ਨੇ ਸਬੰਧਤ ਡਾਕਟਰ ਨੂੰ ਫੋਨ ਕੀਤਾ। ਜਦੋਂ ਉਸ ਤੋਂ ਉਸ ਦਾ ਨਾਮ, ਪਤਾ ਤੇ ਪਛਾਣ ਪੱਤਰ ਪੁੱਛਿਆ ਗਿਆ ਤਾਂ ਦੋਸ਼ੀ ਨੇ ਆਪਣੇ ਮੋਬਾਈਲ ਫੋਨ ਤੇ ਐਪਰਨ ਪਹਿਨੀ ਹੋਈ ਆਪਣੀ ਫੋਟੋ ਦਿਖਾਈ ਅਤੇ ਸੀਨੀਅਰ ਡਾਕਟਰ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਦੋਸ਼ੀ ਸੀਨੀਅਰ ਡਾਕਟਰ ਦੇ ਸਵਾਲਾਂ ਦੇ ਵਿੱਚ ਫਸ ਗਿਆ। ਪੁੱਛਗਿੱਛ ਦੇ ਦੌਰਾਨ ਦੋਸ਼ੀ ਨੇ ਦੱਸਿਆ ਕਿ ਉਸਨੇ ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਮਰੀਜ਼ ਦੇਖਭਾਲ ਸਹਾਇਕ ਦੇ ਵਿੱਚ ਡਿਪਲੋਮਾ ਕੀਤਾ ਹੈ। ਉਸ ਦਾ ਦੋਸਤ ਜੋ ਵਿਦੇਸ਼ ਦੇ ਵਿੱਚ ਪੜ੍ਹਿਆ ਸੀ, ਉਸ ਦੀ ਜਗ੍ਹਾ ਡਿਊਟੀ ਕਰਨ ਆਇਆ ਸੀ, ਉਹ ਉੱਥੇ ਇੱਕ ਇੰਟਰਨ ਹੈ। ਦੱਸ ਦਈਏ ਕਿ ਇਸ ਤੋਂ ਬਾਅਦ ਦੋਸ਼ੀ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। PGI ਦੇ ਵਿੱਚ ਮਰੀਜ਼ਾਂ ਦਾ ਇਲਾਜ ਕਰਦਾ ਬਾਰ੍ਹਵੀਂ ਪਾਸ ਡਾਕਟਰ ਫੜਿਆ ਗਿਆ ਹੈ, ਜੋ ਕਿ ਨਕਲੀ ਨਿਕਲਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਬਾਰ੍ਹਵੀਂ ਪਾਸ ਨੌਜਵਾਨ ਆਪਣੇ ਐਮਬੀਬੀਐਸ ਕਰ ਰਹੇ ਦੋਸਤ ਦੀ ਥਾਂ ਤੇ ਮਰੀਜ਼ਾਂ ਦਾ ਇਲਾਜ ਕਰਨ ਦੇ ਲਈ ਆਉਂਦਾ ਹੈ, ਜਿਸ ਨੂੰ ਉੱਥੇ ਮੌਜੂਦ ਸਿਕਿਉਰਿਟੀ ਗਾਰਡਸ ਦੇ ਵੱਲੋਂ ਫੜ ਲਿਆ ਗਿਆ। ਇਹ ਮਾਮਲਾ rohtak PGI ਤੋਂ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਜਦੋਂ ਸੀਨੀਅਰ ਡਾਕਟਰ ਨੂੰ ਸ਼ੱਕ ਹੋਇਆ ਤਾਂ ਉਸਨੇ ਉਸ ਤੋਂ ਪੁੱਛਗਿੱਛ ਕੀਤੀ ਅਤੇ ਉਸ ਦਾ ਪਛਾਣ ਪੱਤਰ ਚੈੱਕ ਕੀਤਾ ਤਾਂ ਪਤਾ ਲੱਗਾ ਕਿ ਉਸਨੇ ਧੋਖਾਧੜੀ ਕੀਤੀ ਹੈ। ਦੋਸ਼ੀ ਨੂੰ PGI ਪੁਲਿਸ ਸਟੇਸ਼ਨ ਦੇ ਹਵਾਲੇ ਕਰ ਦਿੱਤਾ ਗਿਆ ਹੈ। PGI ਪ੍ਰਸ਼ਾਸਨ ਦੀ ਸ਼ਿਕਾਇਤ ਤੇ ਪੁਲਿਸ ਨੇ ਦੋਸ਼ੀ ਅਤੇ ਉਸਦੇ ਇੰਟਰਨ ਦੋਸਤ ਦੇ ਵਿਰੁੱਧ ਮਾਮਲਾ ਦਰਜ ਕਰ ਲਿਆ। PGI ਦੇ ਵਿੱਚ ਇਲਾਜ ਦੇ ਲਈ ਆਏ ਇੱਕ ਵਿਅਕਤੀ ਨੇ ਓਪੀਡੀ ਦੇ ਵਿੱਚ ਇਸ ਨੌਜਵਾਨ ਨੂੰ ਪਛਾਣ ਲਿਆ ਅਤੇ ਸੀਨੀਅਰ ਡਾਕਟਰ ਨੂੰ ਦੱਸਿਆ ਕਿ ਸਾਡੇ ਪਿੰਡ ਦਾ ਇਹ ਮੁੰਡਾ ਇੱਥੇ ਡਾਕਟਰ ਹੈ। ਇਸ ਤੇ ਸੀਨੀਅਰ ਨੇ ਸੰਬੰਧਿਤ ਡਾਕਟਰ ਨੂੰ ਫੋਨ ਕੀਤਾ। ਜਦੋਂ ਉਸ ਤੋਂ ਉਸ ਦਾ ਨਾਮ, ਪਤਾ ਤੇ ਪਛਾਣ ਪੱਤਰ ਪੁੱਛਿਆ ਗਿਆ ਤਾਂ ਦੋਸ਼ੀ ਨੇ ਆਪਣੇ ਮੋਬਾਈਲ ਫੋਨ ਤੇ ਐਪਰਨ ਪਹਿਨੀ ਹੋਈ ਆਪਣੀ ਫੋਟੋ ਦਿਖਾਈ ਅਤੇ ਸੀਨੀਅਰ ਡਾਕਟਰ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਦੋਸ਼ੀ ਸੀਨੀਅਰ ਡਾਕਟਰ ਦੇ ਸਵਾਲਾਂ ਦੇ ਵਿੱਚ ਫਸ ਗਿਆ। ਪੁੱਛਗਿੱਛ ਦੇ ਦੌਰਾਨ ਦੋਸ਼ੀ ਨੇ ਦੱਸਿਆ ਕਿ ਉਸਨੇ ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਮਰੀਜ਼ ਦੇਖਭਾਲ ਸਹਾਇਕ ਦੇ ਵਿੱਚ ਡਿਪਲੋਮਾ ਕੀਤਾ ਹੈ। ਉਸ ਦਾ ਦੋਸਤ ਜੋ ਵਿਦੇਸ਼ ਦੇ ਵਿੱਚ ਪੜ੍ਹਿਆ ਸੀ, ਉਸ ਦੀ ਜਗ੍ਹਾ ਡਿਊਟੀ ਕਰਨ ਆਇਆ ਸੀ, ਉਹ ਉੱਥੇ ਇੱਕ ਇੰਟਰਨ ਹੈ। ਦੱਸ ਦਈਏ ਕਿ ਇਸ ਤੋਂ ਬਾਅਦ ਦੋਸ਼ੀ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।